ਬੇਟੇ, ਹੋ ਜਾ ਵਿੱਚ।
ਚੱਕਰੀਆਂ ਜਿਹੜੀ ਮਿੱਟੀ ਪਈ ਆ।
ਸਰ, ਆਪਣਾ ਨਾਮ ਦੱਸੋ।
ਅ, ਰਜਿੰਦਰ ਸਿੰਘ ਚਾਨੀ, ਰੋਟਰੀ ਪ੍ਰਾਈਮ ਰਾਜਪੁਰਾ ਵੱਲੋਂ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਰਕਾਰੀ senior secondary school ਐਨਟੀਸੀ ਹਾਈ ਬ੍ਰਾਂਚ ਦੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਜਸਵੀਰ ਕੌਰ ਦਾ ਤੇ ਰੇਨੂ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਆਉਣ ਦਾ, ਧੰਨਵਾਦ ਕਰਦੇ ਹਾਂ ਤੇ ਦੱਸਣਾ ਚਾਹੁੰਦੇ ਹਾਂ ਕਿ ਰੋਟਰੀ ਪ੍ਰਾਈਮ ਰਾਜਪੁਰਾ ਵੱਲੋਂ ਜੋ ਮਿਸ਼ਨ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਪੌਦੇ ਲਾਉਣ ਦਾ ਮਿਸ਼ਨ ਜਿਹੜਾ ਹੈ ਸ਼ੁਰੂ ਕੀਤਾ ਗਿਆ, ਉਸ ਦੀ ਕੜੀ ਦੇ ਵਿੱਚ ਅੱਜ ਅਸੀਂ ਸਕੂਲ ਦੇ ਵਿੱਚ ਪਹੁੰਚੇ ਹਾਂ ਤੇ ਪੰਜਾਹ ਪੌਦੇ ਜਿਹੜੇ ਆ ਰੋਟਰੀ ਪ੍ਰਾਈਮ ਵੱਲੋਂ ਲਗਾਏ ਗਏ ਆ। ਮੈਂ ਪ੍ਰਧਾਨ ਵਿਮਲ ਜੈਨ ਜੀ, ਸੈਕਟਰੀ ਸਾਡੇ ਲਲਿਤ ਜੀ ਤੇ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜੋ ਇੱਥੇ ਅਧਿਆਪਕਾਂ ਨੂੰ, ਬੱਚਿਆਂ ਨੂੰ ਤੇ ਸਾਨੂੰ ਮਾਣ ਦਿੱਤਾ ਹੈ। ਧੰਨਵਾਦ।
ਹਾਂਜੀ, ਮੈਂ ਪ੍ਰਿੰਸੀਪਲ ਜਸਬੀਰ ਕੌਰ ਬਰਾੜ, ਐਨਟੀਸੀ ਰਾਜਪੁਰਾ। ਅੱਜ ਸਕੂਲ ਦੇ ਵਿੱਚ ਰੋਟਰੀ ਪ੍ਰਾਈਮ ਰਾਜਪੁਰਾ ਦੇ ਵੱਲੋਂ ਪਲਾਂਟਸ ਲਗਾਏ ਜਾ ਰਹੇ ਨੇ। ਪਹਿਲਾਂ ਤਾਂ ਮੈਂ ਆਪਣੇ ਵੱਲੋਂ, ਸਟਾਫ ਵੱਲੋਂ ਤੇ ਸਟੂਡੈਂਟਸ ਵੱਲੋਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਇਹਨਾਂ ਨੇ ਮੇਰੇ ਸਕੂਲ ਨੂੰ ਅਡਾਪਟ ਕੀਤਾ ਹੈ ਤੇ ਇਹਨਾਂ ਨੇ ਕਿਹਾ ਕਿ ਮੈਮ, ਤੁਹਾਡੇ ਸਕੂਲ ਨੂੰ, ਬੱਚਿਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਲੋੜ ਹੋਏਗੀ, ਅਸੀਂ ਉਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਆਪਣੇ ਵੱਲੋਂ ਤੇ ਮੇਰੇ ਸਟਾਫ ਵੱਲੋਂ ਤੇ ਸਟੂਡੈਂਟਸ ਵੱਲੋਂ ਇਹਨਾਂ ਦਾ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। Thank you so much.